ਟੀਵੀ ਨਿਊਜ਼ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਅੱਜ ਤੁਹਾਨੂੰ ਦੱਸ ਦਈਏ, ਅਸੀਂ ਨਕੋਦਰ ਦੇ ਪਾਰਟੀ ਦਫ਼ਤਰ, ਆਮ ਆਦਮੀ ਦੇ ਦਫ਼ਤਰ ਮੂਹਰੇ ਖੜ੍ਹੇ ਹਾਂ। ਇੱਥੇ ਅੱਜ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ Delhi ਦੇ ਸੁਪਰੀਮੋ arvind kejriwal ਨੂੰ ਜਿਹੜੀ ਕਿ ਅੱਜ ਤਕਰੀਬਨ ਪੰਜਾਹ ਦਿਨ ਬਾਅਦ ਜਿਹੜੀ ਜ਼ਮਾਨਤ ਮਿਲੀ ਆ, ਉਸ ਉਸ ਖੁਸ਼ੀ ਨੂੰ ਮੱਦੇਨਜ਼ਰ ਰੱਖਦੇ ਹੋਏ ਨਕੋਦਰ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਜਿਹੜਾ ਕਿ ਆਪਣੇ ਨਾਲ ਦੇ ਜਿਹੜੇ ਆਗੂ ਆ, ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ। ਆਓ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ RB india TV news ਤੇ। Thank you. Delhi ਦੇ ਸੁਪਰੀਮੋ arvind kejriwal ਨੂੰ ਜਿਹੜੀ ਕਿ ਅੱਜ ਤਕਰੀਬਨ ਪੰਜਾਹ ਦਿਨ ਬਾਅਦ ਜਿਹੜੀ ਜ਼ਮਾਨਤ ਮਿਲੀ ਆ, ਉਸ ਉਸ ਖੁਸ਼ੀ ਨੂੰ ਮੱਦੇਨਜ਼ਰ ਰੱਖਦੇ ਹੋਏ ਨਕੋਦਰ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਜਿਹੜਾ ਕਿ ਆਪਣੇ ਨਾਲ ਦੇ ਜਿਹੜੇ ਆਗੂ ਆ, ਉਹਨਾਂ ਦਾ ਮੂੰਹ ਮਿੱਠਾ ਕਰਾਇਆ ਗਿਆ। ਆਓ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ RB india TV news ਤੇ। Thank you.
arvind kejriwal ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਡਮ ਇੰਦਰਜੀਤ ਕੌਰ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। arvind kejriwal ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਿੰਘ ਮਾਨ ਜਿੰਦਾਬਾਦ, ਬੀਬੀ ਇੰਦਰਜੀਤ ਕੌਰ ਮਾਨ ਜਿੰਦਾਬਾਦ, arvind kejriwal ਜਿੰਦਾਬਾਦ।
ਲਿਆਓ ਵੰਡੋ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। arvind kejriwal ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਡਮ ਇੰਦਰਜੀਤ ਕੌਰ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅ, ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਆਪਣੇ ਹਲਕੇ ਦੇ ਸਾਰੇ ਹੀ ਭਗਵਾਨ ਪਰਸ਼ੂਰਾਮ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਮੁਬਾਰਕ ਦਿੰਦੀ ਹਾਂ ਕਿ ਅੱਜ ਉਹਨਾਂ ਦੀ ਜਯੰਤੀ ਆ ਔਰ ਭਗਵਾਨ ਪਰਸ਼ੂਰਾਮ ਦੀ ਅ, ਜਯੰਤੀ ਜਿਹੜੀ ਆ ਸਾਰੀ ਦੁਨੀਆ ਦੇ ਵਿੱਚ ਧੂਮਧਾਮ ਨਾਲ ਮਨਾਈ ਜਾ ਰਹੀ ਆ, ਨਕੋਦਰ ਵੀ ਹੋਰ ਮੈਂ ਸਾਰੇ ਮਨਾਈ ਜਾ ਰਹੀ ਆ। ਅ, ਉਹਦੀਆਂ ਸਭ ਨੂੰ ਮੁਬਾਰਕਾਂ। ਔਰ ਨਾਲ ਦੀ ਨਾਲ ਇਸੇ ਦਿਨ ਇਸ ਅ, ਉਹਨਾਂ ਦੀ ਜਯੰਤੀ ਦੇ ਦਿਨ ਦੇ ਉੱਤੇ ਸ਼੍ਰੀ arvind kejriwal ਜੀ ਨੂੰ ਅ, ਜਿਹੜੀ ਉਹ ਅੰਤਰਿਮ ਜ਼ਮਾਨਤ ਮਿਲੀ ਆ, ਜਿਹੜੀ ਉਸ ਖੁਸ਼ੀ ਨੂੰ ਹੋਰ ਬਹੁਤ ਦੁੱਗਣਾ ਕਰਦੀ ਆ। ਮੈਂ ਸਮਝਦੀ ਹਾਂ ਉਹਨਾਂ ਦਾ ਆਸ਼ੀਰਵਾਦ ਵੀ ਉਹਨਾਂ ਦੇ ਨਾਲ ਹੈ।
ਅੱਜ kejriwal ਸਾਹਿਬ ਨੂੰ ਜਿਹੜਾ ਹੈਗਾ ਜ਼ਮਾਨਤ ਮਿਲੀ ਹੈਗੀ, ਕੀ ਕਹਿਣਾ ਚਾਹੋਗੇ?
ਅ, ਬਹੁਤ ਖੁਸ਼ੀ ਦਾ ਦਿਨ ਤੇ ਆਮ ਆਦਮੀ ਪਾਰਟੀ ਵਾਸਤੇ ਇੱਕ ਇਤਿਹਾਸਕ ਦਿਨ, ਇਸ ਦੇਸ਼ ਦੇ ਲੋਕਤੰਤਰਕ ਢਾਂਚੇ ਵਾਸਤੇ ਅੱਜ ਇੱਕ ਇਤਿਹਾਸਕ ਦਿਨ ਕਿ ਲੋਕਤੰਤਰ ਦੀ ਜਿਹੜੀ ਅ, ਸਾਡੀ ਜੜ੍ਹ ਆ ਉਹ ਉਹਨੂੰ ਅਸੀਂ ਹੋਰ ਮਜ਼ਬੂਤ ਮਜ਼ਬੂਤ ਹੁੰਦਿਆਂ ਦੇਖ ਰਹੇ ਹਾਂ, ਕਿਉਂਕਿ ਜਦੋਂ ਸਾਰੇ ਕਿਤੇ ਵੀ ਜਦੋਂ ਬੱਸ ਹੋ ਜਾਂਦੀ ਹੈ, ਜਦੋਂ ਅਸੀਂ ਅ, ਕਿਸੇ ਕਹਿ ਲਓ ਕਿ ਤਾਨਾਸ਼ਾਹ ਦੇ ਹਵਾਲੇ ਹੋ ਜਾਂਦੇ ਹਾਂ, ਇਸ ਮੁਲਕ ਦੇ ਵਿੱਚ ਬਹੁਤ ਵਾਰੀ ਇਹੋ ਜਿਹਾ ਹੋਇਆ ਹੁਣ ਤੱਕ। ਔਰ ਇਹ ਜਿਹੜਾ ਅਮ, ਅ, ਆਮ ਆਦਮੀ ਪਾਰਟੀ ਨਾਲ ਜਿਹੜਾ ਇਹ ਧੱਕਾ ਹੋ ਰਿਹਾ ਸੀ ਔਰ ਪੂਰੀ ਉਮੀਦ ਸੀਗੀ ਕਿ ਮਾਨਯੋਗ ਅ, ਸੁਪਰੀਮ ਕੋਰਟ ਇਹਦੇ ਤੇ ਜ਼ਰੂਰ ਸਾਨੂੰ ਰਾਹਤ ਦੇਣਗੇ, ਔਰ ਅੱਜ ਇਹ ਸਾਬਤ ਹੋਇਆ ਕਿ ਇਸ ਦੇਸ਼ ਦਾ ਜਿਹੜਾ ਕਾਨੂੰਨ ਆ ਹਜੇ ਜਿੰਦਾ, ਇਸ ਦੇਸ਼ ਦਾ ਕਾਨੂੰਨ ਤੋਂ ਹਰ ਇੱਕ ਨੂੰ ਇਨਸਾਫ ਦੀ ਉਮੀਦ ਆ ਔਰ ਸਾਨੂੰ ਉਹ ਇਨਸਾਫ ਮਿਲਿਆ। ਮੈਂ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ ਔਰ ਕਹਿੰਦੀ ਹਾਂ ਕਿ ਵੀ ਪੂਰੇ ਉਤਸ਼ਾਹ ਦੇ ਨਾਲ ਹੁਣ ਅ, ਇੱਕ ਵੱਡਾ ਬੂਸਟ ਆਉਣ ਵਾਲਾ ਜਿਹੜਾ ਸਾਡਾ ਦੇਸ਼ ਦੇ ਵਿੱਚ ਪਹਿਲਾਂ ਹੀ ਅ, ਤਕਰੀਬਨ ਤਕਰੀਬਨ ਸਾਰੇ ਦੇਸ਼ ਨੇ ਮੰਨ ਲਿਆ ਹੋਇਆ ਸੀ ਕਿ ਵੀ ਮਾਨਯੋਗ arvind kejriwal ਦੀ ਸੋਚ ਦੇ ਉੱਤੇ ਪਹਿਰਾ ਦੇਣਾ, ਉਹਨਾਂ ਦੀ ਸੋਚ ਦੇ ਨਾਲ ਚੱਲਣਾ, ਉਹਨਾਂ ਦੇ ਜਿਹੜਾ ਵੀ ਜੋ ਕੁਝ ਵੀ ਉਹਨਾਂ ਦੇ ਨਾਲ ਹੋਇਆ ਉਹ ਬਿਲਕੁਲ ਗਲਤ ਹੋਇਆ, ਉਹ ਧੱਕਾ ਹੋਇਆ। ਦੇਸ਼ ਇਹ ਮੰਨ ਕੇ ਬੈਠਾ ਸੀ, ਦੁਨੀਆ ਮੰਨ ਕੇ ਬੈਠੀ ਸੀ, ਔਰ ਜਿਹਦੇ ਚੱਲਦੇ ਮੋਦੀ ਸਾਹਿਬ ਪੁੱਠੇ ਸਿੱਧੇ ਬਿਆਨ ਦਿੰਦੇ ਆ, ਜਿਹਦੇ ਚੱਲਦੇ ਉਹਨਾਂ ਦੇ ਚਿਹਰਿਆਂ ਦੇ ਰੰਗ ਉੱਡੇ ਹੋਏ ਆ, ਫੱਕ ਹੋਏ ਪਏ ਨੇ, ਉਹ ਅੱਜ ਸਾਬਤ ਹੋ ਗਿਆ। ਔਰ ਹੁਣ ਅਸੀਂ ਅਸੀਂ ਸਮਝਦੇ ਹਾਂ ਕਿ ਪਹਿਲਾਂ ਨਾਲੋਂ ਕਈ ਗੁਣਾ ਵੱਧ ਤਾਕਤ ਦੇ ਨਾਲ ਆਮ ਆਦਮੀ ਪਾਰਟੀ ਅਗਲੇ ਜਿਹੜੇ ਜਿੰਨੇ ਚਰਨ ਬਚੇ ਆ ਇਲੈਕਸ਼ਨ ਦੇ ਉਹ ਹੋਣਗੇ। ਪੰਜਾਬ ਬਿਲਕੁਲ ਤੇਰਾਂ ਜ਼ੀਰੋ ਕਰਕੇ ਦੇਵੇਗਾ, ਦੇਸ਼ ਦਾ ਹੀਰੋ ਬਣੇਗਾ, ਪੰਜਾਬ ਬਿਲਕੁਲ ਹੀਰੋ ਬਣੇਗਾ। ਔਰ ਅਸੀਂ ਬਹੁਤ ਉਤਸ਼ਾਹਿਤ ਹਾਂ ਕਿ ਕਿਸ ਦਿਨ ਕਿੰਨੀ ਜਲਦੀ ਤੋਂ ਜਲਦੀ ਮਾਨਯੋਗ arvind kejriwal ਜੀ ਸਾਨੂੰ ਪੰਜਾਬ ਦੇ ਵਿੱਚ ਆਉਣਗੇ ਤਾਂ ਅਸੀਂ ਉਹਨਾਂ ਨੂੰ ਦੇਖਾਂਗੇ ਕਿ ਕਿਵੇਂ ਇੱਕ ਲੋਕਤੰਤਰ ਦੀ ਜਿੱਤ ਕਿਹਨੂੰ ਕਹਿੰਦੇ ਆ। ਇਹ ਇੱਕ ਵੱਡਾ ਬੂਸਟ ਆਉਣ ਵਾਲਾ। ਮੈਂ ਫਿਰ ਤੋਂ ਮਾਨਯੋਗ supreme court ਦਾ ਅਸੀਂ ਧੰਨਵਾਦ ਕਰਦੇ ਹਾਂ, ਉੱਤੇ ਵਿਸ਼ਵਾਸ ਵਿੱਚ ਹੋਰ ਵਾਧਾ ਹੋਇਆ ਔਰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਇਹ ਸਾਨੂੰ ਇਹ ਦਿਨ ਦਿਖਾਇਆ ਅੱਜ ਦਾ, ਜਿਹਦੀ ਉਮੀਦ ਅਸੀਂ ਇੱਕ ਕਿਸਮ ਦੀ ਖੋ ਬੈਠੇ ਸੀ ਕਿ ਸ਼ਾਇਦ ਇਲੈਕਸ਼ਨ ਦੇ ਦੌਰਾਨ ਮਾਨਯੋਗ arvind kejriwal ਜੀ ਨੂੰ ਜ਼ਮਾਨਤ ਦਿੰਦੀ ਮਿਲਦੀ ਆ ਜਾਂ ਨਹੀਂ ਮਿਲਦੀ ਆ। ਔਰ ਪੂਰੀ ਆਮ ਆਦਮੀ ਪਾਰਟੀ, ਪੂਰੀ ਨਕੋਦਰ ਦੀ ਹਲਕੇ ਦੀ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਸਭ ਨੂੰ ਪੂਰੇ ਦੇਸ਼ ਦੇ ਵਿੱਚ, ਵਿਦੇਸ਼ਾਂ 'ਚ ਵਸਦੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ ਬਹੁਤ ਬਹੁਤ ਵਧਾਈਆਂ ਜੀ।
ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ ਕਾਫੀ ਤੰਜ ਕੱਸ ਰਹੀਆਂ ਸੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਨਹੀਂ kejriwal ਬਾਹਰ ਆਉਂਦੇ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜਿੱਤ ਹੋਈ ਹੈ ਇਹ ਸੱਚ ਦੀ। ਸਹੀ ਮਾਇਨੇ ਦੇ ਵਿੱਚ ਅੱਜ ਦੁਸਹਿਰੇ ਵਰਗਾ ਮਾਹੌਲ ਆ। ਸਹੀ ਮਾਇਨੇ ਦੇ ਵਿੱਚ ਅੱਜ ਉਹੋ ਜਿਹੀ ਫੀਲਿੰਗ ਆ ਰਹੀ ਆ ਕਿ ਕਿਵੇਂ ਜਿਹੜੀ ਆ ਬਦੀ ਦੇ ਉੱਤੇ ਨੇਕੀ ਦੀ ਜਿੱਤ ਹੁੰਦੀ ਆ। ਵਿਰੋਧੀ ਦਾ ਤਾਂ ਕੰਮ ਹੀ ਇਹ ਕਿ ਤੰਜ਼ ਸੀਗਾ, ਪਰ ਉਹ ਸਾਬਤ ਨਹੀਂ ਕਰ ਸਕੇ ਕੁਛ ਵੀ। ਜਿੰਨੇ ਸਾਡੇ ਲੀਡਰ ਜੇਲ੍ਹ ਦੇ ਵਿੱਚ ਡੱਕੇ ਆ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਔਰ ਸੰਜੇ ਸਿੰਘ ਜੀ ਔਰ ਹੁਣ arvind kejriwal ਜੀ, ਕੁਛ ਸਾਬਤ ਕਰਨ ਦੇ ਸਮਰੱਥ ਨਹੀਂ ਹੈਗੇ। ਸਿਰਫ ਆਪਣੀਆਂ ਕਰਤੂਤਾਂ ਛੁਪਾਉਣ ਵਾਸਤੇ ਇਹ ਜਿਹੜਾ ਸਾਰਾ ਕੁਛ ਕਰਦੇ। ਇਲੈਕਟਰਲ ਬੌਂਡ ਇੱਕ ਵੱਡਾ ਮੁੱਦਾ ਸੀ ਜਿਹੜਾ ਇਲੈਕਸ਼ਨ ਦੇ ਵਿੱਚ ਮੁੱਦਾ ਨਹੀਂ ਬਣਨ ਦਿੱਤਾ ਗਿਆ। ਸ਼੍ਰੀ arvind kejriwal ਜੀ ਦੀ ਜਿਹੜੀ ਜੇਲ੍ਹ ਸੀ ਉਹ ਮੁੱਦਾ ਬਣ ਗਿਆ, ਜਦ ਕਿ ਇਲੈਕਟਰਲ ਬੌਂਡ ਨੂੰ ਮੁੱਦਾ ਬਣਨਾ ਚਾਹੀਦਾ ਸੀ, ਜਿਹੜੀ ਸ਼ਰੇਆਮ ਇੱਕ ਵੱਡਾ, ਜਿਹਨੂੰ ਕਹਿੰਦੇ ਕਿ ਦੇਸ਼ ਦਾ ਅੱਜ ਤੱਕ ਦਾ ਸਭ ਤੋਂ ਵੱਡੀ ਕਰਪਸ਼ਨ ਜਿਹੜੀ ਬਣ ਕੇ ਸਾਹਮਣੇ ਆਈ ਆ, ਉਹਦੇ ਤੇ ਇਹ ਮੁੱਦਾ ਨਹੀਂ ਬਣ ਸਕਿਆ ਲੋਕ ਸਭਾ ਇਲੈਕਸ਼ਨ ਦਾ। ਲੋਕਾਂ ਨੇ ਇਹਨੂੰ ਸਾਹਮਣੇ ਮੁੱਦਾ ਨਹੀਂ ਬਣਾਇਆ, ਪਰ ਹਰ ਇੱਕ ਦੇ ਅੰਦਰ ਆ ਇਹ ਮੁੱਦਾ ਜਿਹੜਾ ਆ ਲੋਕਾਂ ਦੇ ਦਿਲਾਂ ਦੇ ਵਿੱਚ ਵਸਦਾ ਔਰ ਚਾਰ ਜੂਨ ਨੂੰ ਇਹ ਸਾਹਮਣੇ ਆਏਗਾ।